ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਮੇਰਾ ਨਾਮ ਹੈ ਬਲਜੀਤ ਕੌਰ, ਸਾਡੇ ਚੈਨਲ ਦਾ ਨਾਮ ਹੈ Maa Putt di jodi ਤੇ ਮੈਂ ਇੱਥੇ ਕੋਠੇ ਤੇ ਆਈ ਹੋਈ ਸੀ ਤੇ ਮੌਸਮ ਬਹੁਤ ਠੰਡਾ ਵਾ ਤੇ ਬਹੁਤ ਵਧੀਆ ਮੌਸਮ ਹੋਇਆ ਵਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਗਰਮੀ ਬਹੁਤ ਹੋ ਗਈ ਸੀ ਤੇ ਵਾਹਿਗੁਰੂ ਦੀ ਕਿਰਪਾ ਵਾ, ਜਿੰਨੀ ਕੁ ਗਰਮੀ ਹੁੰਦੀ ਉਨੇ ਕੁ ਫਿਰ ਪਰਮਾਤਮਾ ਠੰਡਾ ਕਰ ਦਿੰਦੇ ਨੇ, ਮੌਸਮ ਠੰਡਾ ਹੋ ਜਾਂਦਾ ਵਾ। ਤੇ ਬਾਰਿਸ਼ ਦੀ ਸੰਭਾਵਨਾ, ਬਾਰਿਸ਼ ਆਉਂਦੀ ਆ ਜਾਂ ਨਹੀਂ, ਤੇ ਬੱਦਲ ਬਹੁਤ ਹੋਇਆ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦੱਸਦੀ ਆ। ਸੋ ਦੇਖੋ, ਬਹੁਤ ਵਧੀਆ ਮੌਸਮ ਹੋਇਆ ਵਾ। ਇੱਧਰ ਮੇਰੀ ਟੈਂਕੀ ਭਰ ਚੱਲੀ ਹੈ, ਮੈਂ ਟੈਂਕੀ ਭਰਨ ਦੀ ਸੀ। ਤੇ ਆ ਦੇਖੋ, ਮੌਸਮ ਬਹੁਤ ਵਧੀਆ ਹੋਇਆ ਵਾ ਜੀ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਹੋਈ ਪਈ ਆ, ਨਾ ਸੋਹਣਾ ਵਿਊ ਆਉਂਦਾ ਪਿਆ ਵਾ। ਤੇ ਦੇਖੋ, ਤੇ ਬਹੁਤ ਸੋਹਣਾ ਮੌਸਮ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ। ਤੇ ਇਹੋ ਜਿਹਾ ਮੌਸਮ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਤੇ ਸਾਡੇ ਉੱਪਰੋਂ ਕੋਠੇ ਤੋਂ ਵਿਊ ਬਹੁਤ ਵਧੀਆ ਆਉਂਦਾ ਵਾ। ਤੇ ਇੱਧਰ ਪੈਲੀ ਪੂਲੀ ਡੇ ਨੇ ਵਾਹੁਣ, ਕੱਦੂ ਕਰ ਰਹੇ ਨੇ। ਆ ਦੇਖੋ, ਇੱਧਰ ਪਾਣੀ ਲੱਗ ਗਿਆ ਵਾ, ਬਸ ਝੋਨਾ ਲਾਉਣ। ਬਹੁਤ ਵਧੀਆ ਵਿਊ ਆ। ਸੋ ਇੱਧਰ ਵਾਈਫਾਈ ਲੱਗਾ ਸਾਡਾ। ਤੇ ਸੋ ਮੈਂ ਇੱਥੇ ਆਈ ਸੀ ਕੋਠੇ ਤੇ, ਮੈਂ ਕਿਹਾ ਟੈਂਕੀ ਭਰ ਲਾਂ, ਹਵਾ ਹੁਵਾ ਚੱਲਣ ਡੈ ਪਈ ਆ। ਦੇਖੋ ਪੱਤੇ ਹਿੱਲ ਰਹੇ ਨੇ, ਹਵਾ ਚੱਲਦੀ ਆ ਤੇ ਥੋੜੇ ਦੇਰ ਤੱਕ ਬਾਰਿਸ਼ ਆ ਜਾਊਗੀ। ਆ ਦੇਖੋ ਬੱਦਲ ਹੋਇਆ ਕਾਫੀ ਤੇ ਪਾਣੀ ਦਾ ਬੰਦੋਬਸਤ ਕਰ ਲੈਣਾ ਚਾਹੀਦਾ, ਪਤਾ ਨਹੀਂ ਹੁੰਦਾ ਪਾਣੀ ਨਾ ਲਾਈਟ ਚੱਲ ਜੇ। ਤੇ ਮੈਂ ਫਿਰ ਲਾਈਟ ਪਾਣੀ ਭਰਨ ਦੀ ਸੀ ਟੈਂਕੀ ਵਿੱਚ, ਉੱਪਰ ਤੱਕ ਬਸ ਆ ਹੀ ਚੱਲਿਆ ਵਾ। ਤੇ ਕੱਲ੍ਹ ਮੈਂ ਸਬਜ਼ੀ ਬਣਾਈ ਹੋਈ ਸੀ, ਉਹ ਹੈਗੀ ਆ। ਤੇ ਅੱਜ ਕੁਛ ਨਹੀਂ ਬਣਾਉਣਾ, ਅੱਜ ਫੁਲਕੇ ਲਾਵਾਂਗੇ ਆਪਾਂ। ਤੇ ਸੋ ਅੱਜ ਸੋ ਹੁਣ ਆਪਾਂ ਜਾਵਾਂਗੇ ਥੱਲੇ। ਸੋ ਅੱਜ ਸਾਡੇ ਘਰ ਗੈਸਟ ਆਏ ਸੀ, ਪਰ ਜਿੰਨੇ ਤੱਕ ਚੈਨਲ ਮੋਨੋ ਨਹੀਂ ਹੁੰਦਾ ਆਪਾਂ ਕਿਸੇ ਦੀ ਵੀਡੀਓ ਨਹੀਂ ਬਣਾ ਸਕਦੇ। ਉਸ ਤੋਂ ਬਾਅਦ ਆਪਾਂ ਜ਼ਰੂਰ ਬਣਾਇਆ ਕਰਾਂਗੇ। ਉਹਨਾਂ ਨੇ ਮਨਾ ਨਹੀਂ ਸੀ ਕੀਤਾ, ਉਹ ਕਹਿੰਦੇ, ਉਹਨਾਂ ਨੂੰ ਮੈਂ ਪੁੱਛਿਆ ਹੀ ਨਹੀਂ, ਕਿਉਂਕਿ ਸਾਡੀ ਸਾਰੀ ਫੈਮਿਲੀ ਅਲਾਊਡ ਕਰਦੀ ਹੈ ਵੀਡੀਓ ਬਣਾਉਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡਾ ਕੋਈ ਵੀ ਰਿਸ਼ਤੇਦਾਰ ਇਹ ਚੀਜ਼ ਨੂੰ ਇਹ ਨਹੀਂ ਆ ਵੀ ਚੰਗਾ ਨਹੀਂ ਮੰਨਦਾ ਹੈਗਾ। ਵੀਡੀਓ ਬਣਾਉਣੀ ਬਹੁਤ ਪਸੰਦ ਆ, ਕਿਉਂਕਿ ਉਹ ਸ਼ਹਿਰ 'ਚ ਕਿਉਂਕਿ ਉਹ ਸ਼ਹਿਰ 'ਚ ਰਹਿਣ ਵਾਲੇ, ਉਹਨਾਂ ਨੂੰ ਸਾਰਾ ਪਤਾ ਹੈ।
ਤੇ ਸੋ ਹਵਾ ਚੱਲ ਪਈ ਹੈ ਬਹੁਤ ਤੇਜ਼ ਨਾ। ਤੇ ਉਹਨਾਂ ਦੇ ਬੇਟੇ ਦੇ ਘਰ ਬੇਬੀ ਆਇਆ ਸੀ ਤੇ ਉਹਨਾਂ ਨੇ ਫਿਰ ਡੱਬਾ ਦੇਣ ਆਏ ਸੀ ਤੇ ਉਹ ਬਾਹਰ ਰਹਿੰਦੇ ਆ ਤੇ ਉੱਥੇ ਬੇਬੀ ਹੋਇਆ ਸੀ ਤੇ ਉਹ ਜਨਵਰੀ ਮਹੀਨੇ ਆਉਣਗੇ, ਫਿਰ ਉਹ ਪਾਰਟੀ ਕਰਨਗੇ, ਫਿਰ ਆਪਾਂ ਤੁਹਾਨੂੰ ਪਾਰਟੀ ਇੰਜੋਏ ਜ਼ਰੂਰ ਕਰਵਾਵਾਂਗੇ ਤੇ ਪਾਰਟੀ ਦੀ ਜ਼ਰੂਰ ਵੀਡੀਓ ਬਣਾਵਾਂਗੇ ਉਸ ਟਾਈਮ 'ਚ। ਤੇ ਜਨਵਰੀ ਮਹੀਨੇ ਆ ਤੇ ਸੋ ਜੇ ਤਾਂ ਚਲੋ ਜਾ ਹੋਇਆ, ਕਿਉਂਕਿ ਕਿਸੇ ਟਾਈਮ ਵਿੱਚ ਆ ਜਾਂਦੇ ਆ, ਮੈਰਿਜ ਵਗੈਰਾ ਵੀ ਆ ਜਾਂਦੀ ਹੈ ਸਾਡੇ ਇੱਥੇ। ਮੈਰਿਜ ਵੀ ਇੱਕ ਦੋ ਹੈ ਜਨਵਰੀ 'ਚ ਕਰਨੀ ਜਾਂ ਫਰਵਰੀ 'ਚ, ਤੇ ਜੇ ਜਦੋਂ ਵੀ ਕਰਨਗੇ ਚਲੋ ਦੇਖ ਲਾਂਗੇ ਹਨਾ, ਐਡਜਸਟਮੈਂਟ ਕਰ ਲਾਂਗੇ ਆਪਾਂ। ਤੇ ਸੋ ਤੁਹਾਨੂੰ ਹੁਣ ਹਵਾ ਚੱਲ ਪਈ ਆ ਬਹੁਤ ਤੇਜ਼ੀ ਦੇ ਨਾਲ, ਇੱਧਰ ਗੱਡੀਆਂ ਜਾ ਰਹੀਆਂ ਨੇ ਤੇ ਇੱਧਰ ਸਾਡੇ ਆੜੂ ਵੀ ਲੱਗੇ ਹੋਏ ਆ, ਕਾਫੀ ਮੋਟੇ ਆੜੂ ਲੱਗੇ ਆ ਦੇਖੋ, ਪਰ ਹਜੇ ਪੱਕੇ ਨਹੀਂ ਆ, ਹਜੇ ਹਰੇ ਆ ਤੇ ਬਹੁਤ ਮਿੱਠੇ ਹੁੰਦੇ ਪਏ ਹੋਏ ਆ। ਤੇ ਸੋ ਆ ਦੇਖੋ ਹਵਾ ਕਾਫੀ ਚੱਲਦੀ ਪਈ ਹੈ ਇੱਧਰ ਦੇਖੋ, ਇੱਧਰ ਦੇਖੋ ਕਿੱਦਾਂ ਮਿੱਟੀ ਘੱਟਾ ਉੱਡ ਰਿਹਾ ਹੈ। ਬੱਦਲ ਪਤਾ ਨਹੀਂ ਹੁਣ ਮੀਂਹ ਆਊਗਾ ਜਾਂ ਬੱਦਲ ਘੁਲ ਜੂ। ਵੈਸੇ ਮੌਸਮ ਤੇ ਕਾਫੀ ਵਧੀਆ ਹੋਇਆ ਵਾ, ਮੌਸਮ ਹਵਾ ਕਾਫੀ ਵਧੀਆ ਹੋਇਆ। ਇੱਧਰ ਦੇਖੋ, ਇੱਧਰ ਵੀ ਬਹੁਤ ਸੋਹਣਾ ਮੌਸਮ ਹੋਇਆ, ਬਹੁਤ ਕਿਊਟ। ਆ ਦੇਖੋ ਸਾਡੇ ਡੇਰੇ ਤੇ ਤਾਂ ਟਾਵੇਂ ਟਾਵੇਂ ਮਤਲਬ ਥੋੜਾ ਹਟਵਾਂ ਹਟਵਾਂ ਘਰ ਹੈਗੇ ਨੇ, ਮਤਲਬ ਇੱਦਾਂ ਮੈਨੂੰ ਬਹੁਤ ਵਧੀਆ ਲੱਗਦਾ, ਜ਼ਿਆਦਾ ਪਸੰਦ ਕਰਦੇ ਆ। ਸੋ ਮੈਨੂੰ ਬਹੁਤ ਵਧੀਆ ਲੱਗਦਾ। ਸੋ ਜਿਹਨੂੰ ਜਿਹਨੂੰ ਇੱਥੇ ਦਾ ਵਿਊ ਵਧੀਆ ਲੱਗਿਆ ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਹੁਣ ਆਪਾਂ ਜਾਂਦੇ ਹਾਂ ਨੀਚੇ ਤੇ ਨੀਚੇ ਗੁਰਬਾਣੀ ਚੱਲਦੀ ਪਈ ਆ। ਤੇ ਸੋ ਗਾਈਸ ਹੁਣ ਆਪਾਂ ਜਾਂਦੇ ਹਾਂ ਥੱਲੇ। ਥੱਲੇ ਤੇ ਹੈਗਾ ਬਹੁਤ ਹਨੇਰਾ, ਦਰਵਾਜ਼ਾ ਆਪਾਂ ਕਰ ਦਿੰਦੇ ਬੰਦ। ਬਾਰਿਸ਼ ਗਈ ਸੀ ਆ ਤੇ ਆਪਾਂ ਹੁਣ ਬੱਕਰੀਆਂ ਦੇ ਵੀ ਇੱਧਰ ਤੱਪੜ ਤਾਣ ਦਿੱਤੇ ਨੇ। ਸੋ ਸਾਈਡਾਂ ਤੇ ਤੱਪੜ ਲਾਏ ਹੋਏ ਸੀ ਤੇ ਅਸੀਂ ਕਿਹਾ ਚਲੋ ਇੱਧਰ ਹਨਾ ਕਰ ਦਿੰਦੇ ਹਾਂ ਠਾਂ, ਬਾਰਿਸ਼ ਪਤਾ ਨਹੀਂ ਹੁਣ ਹਨਾ ਥੋੜੀ ਆਵੇ ਜਾਂ ਜ਼ਿਆਦਾ। ਇੱਧਰ ਪਸ਼ੂ ਵੀ ਆਪਾਂ ਅੰਦਰ ਕਰ ਦਿੱਤੇ ਨੇ, ਡੰਗਰ ਆਪਾਂ ਅੰਦਰ ਬੰਨ੍ਹ ਦਿੱਤੇ ਨੇ।
ਤੇ ਸੋ ਬਾੜ ਸਿੱਟਾਂ ਆਉਂਦੀਆਂ ਵਾ, ਪਰ ਥੋੜ੍ਹੀਆਂ ਆਉਂਦੀਆਂ, ਪਤਾ ਨਹੀਂ ਨਾ ਹੁੰਦਾ ਬਾਰਿਸ਼ ਦਾ ਕਿਹੜੇ ਵੇਲੇ ਜ਼ਿਆਦਾ ਹੋ ਜਾਣਾ। ਦੇਖੋ ਹਵਾ ਕਿੰਨੀ ਆਉਂਦੀ ਆ ਤੇ ਬੱਦਲ ਘੁਲ ਗਿਆ ਵਾ, ਪਤਾ ਨਹੀਂ ਕਿਹੜੇ ਵੇਲੇ ਹਨਾ ਜ਼ਿਆਦਾ ਬਾਰਿਸ਼ ਆ ਜੇ। ਤੇ ਆ ਦੇਖੋ, ਸੋ ਇੱਧਰ ਡਈ ਆਂ ਮੈਂ ਮੈਂ ਕਰਨ, ਤੇ ਮੈਂ ਕਿਹਾ ਚਲੋ ਹਨਾ ਇਹਨਾਂ ਨੂੰ ਪੱਠੇ ਪਾਤੇ ਸੀ, ਹੁਣ ਖਾਂਦੀਆਂ ਰਹਿਣਗੀਆਂ। ਤੇ ਇੱਧਰ ਦੇਖੋ, ਇੱਧਰ ਵੀ ਸਾਰੇ ਇਹ ਕਾਫੀ ਇੱਧਰ ਨਾ ਥੋੜ੍ਹਾ ਨੀਵਾਂ ਹੀ ਥਾਂ, ਇੱਧਰ ਆਪਾਂ ਮਿੱਟੀ ਪਾਈ ਆ ਕਿਉਂਕਿ ਇੱਥੇ ਪਾਣੀ ਥੋੜ੍ਹਾ ਜਿਹਾ ਖਲੋ ਜਾਂਦਾ ਹੁੰਦਾ ਸੀ ਤੇ ਫਿਰ ਚਿੱਕੜ ਬੜਾ ਹੋ ਜਾਂਦਾ ਹੈ। ਫਿਰ ਆਪਾਂ ਇੰਨੀ ਕੁ ਜਗ੍ਹਾ 'ਤੇ ਆ ਨਾ ਮਿੱਟੀ ਪਾ ਦਿੱਤੀ ਆ। ਤੇ ਵੈਸੇ ਪਾਈ ਦੀ ਹਮੇਸ਼ਾ ਵਾ, ਪਰ ਫਿਰ ਵੀ ਮਤਲਬ ਜਦੋਂ ਜ਼ਿਆਦਾ ਆਉਂਦੀ ਹੈ ਫਿਰ ਜ਼ਿਆਦਾ ਮਿੱਟੀ ਰੁੜ ਜਾਂਦੀ ਆ ਤੇ ਉਹ ਫਿਰ ਉੱਥੇ ਟੋਆ ਪੈ ਜਾਂਦਾ। ਤੇ ਇੱਧਰ ਦੇਖੋ, ਇੱਧਰ ਦੇਖੋ ਤੁਸੀਂ ਵਿਊ ਦੇਖੋ ਕਿੰਨਾ ਵਧੀਆ ਆ ਰਿਹਾ, ਬਹੁਤ ਜ਼ਿਆਦਾ ਕਿਊਟ ਵਿਊ। ਤੇ ਇੱਦਾਂ ਦਾ ਮੌਸਮ ਬਹੁਤ ਵਧੀਆ ਲੱਗਦਾ ਹੈ। ਤੇ ਆਹ ਦੇਖੋ ਹੋਇਆ ਹੈ, ਤੇ ਆਹ ਦੇਖੋ ਗਰੀਬ। ਸੋ ਇੱਧਰ ਵੀ ਸਾਈਡਾਂ ਦੇ ਪਿੰਡ ਪੈਂਦੇ ਆ, ਨਿਵਾਣੀ ਪਿੰਡ ਆ, ਹੋਰ ਵੀ ਕਾਫੀ ਪਿੰਡ ਆ। ਆਹ ਦੇਖੋ ਬਹੁਤ ਵਧੀਆ ਵਿਊ ਹੁੰਦਾ ਪਿਆ। ਇਹ ਬੀਜੇ ਹੋਏ ਨੇ। ਆ ਮੈਂ ਵੀ ਇੱਧਰ ਬਾਹਰ ਹੀ ਆਈ ਹੋਈ ਸੀ ਤੇ ਮੈਂ ਕਿਹਾ ਚਲੋ ਹਨਾ ਨਾਲੇ ਤਾਂ ਆਪਾਂ ਤੁਹਾਨੂੰ ਵਿਊ ਵਿਖਾਉਂਦੇ ਆ ਬਾਹਰ ਦਾ, ਤੇ ਬਹੁਤ ਵਧੀਆ ਵਿਊ ਆ। ਤੇ ਕਮੈਂਟ 'ਚ ਮੈਨੂੰ ਜ਼ਰੂਰ ਮੇਰੀਆਂ ਭੈਣਾਂ ਦੱਸਿਓ ਕਿ ਕਿਵੇਂ ਦਾ ਲੱਗਾ ਵਿਊ। ਤੇ ਆਸ ਨਹੀਂ ਬਸ ਮਤਲਬ ਆਪਣੇ ਦੱਸਾਂਗੇ, ਖੇਤ ਵਗੈਰਾ ਦੱਸਾਂਗੇ ਤੇ ਹਨਾ। ਤੇ ਇੱਧਰ ਆਪਾਂ ਤੁਹਾਨੂੰ ਰੁੱਖ ਵਗੈਰਾ ਦੱਸੇ ਹੋਏ ਆ। ਤੇ ਮੌਸਮ ਅੱਜ ਮੌਸਮ ਇੰਜੋਏ ਕਰਨ ਦਾ ਟਾਈਮ ਆ। ਤੇ ਲਾਉਣੇ ਉਹ ਮੈਂ ਬਾਅਦ ਵਿੱਚ ਲਾਉਂਗੀ, ਅਜੇ ਟਾਈਮ ਨਹੀਂ ਹੋਇਆ। ਸਬਜ਼ੀ ਕੱਲ੍ਹ ਦੀ ਪਈ ਸੀ, ਬਣੀ ਆ, ਤੇ ਸ਼ਾਮੀ ਬਣਾਈ ਸੀ ਮੈਂ ਕੱਲ੍ਹ। ਤੇ ਬਸ ਫੁਲਕੇ ਲਾਉਣੇ ਉਹ ਆਪਾਂ ਲਾਵਾਂਗੇ ਬਾਅਦ ਵਿੱਚ ਜਾ ਕੇ। ਤੇ ਅੱਜ ਬਸ ਬਾਰਿਸ਼ ਦਾ ਥੋੜ੍ਹਾ ਇੰਜੋਇਮੈਂਟ ਕਰਦੇ ਪਏ ਆ। ਆ ਨਹੀਂ ਰਹੀ ਹੈ, ਸਿਰਫ ਥੋੜ੍ਹੀ ਥੋੜ੍ਹੀ ਆ ਰਹੀ ਹੈ। ਤੇ ਐਰਕਾ ਸਾਡੇ ਅੰਗੂਰ ਜਿਹੜੇ ਸੀ ਬਹੁਤ ਮਿੱਠੇ ਲੱਗੇ ਸੀ, ਤੇ ਅਸੀਂ ਬਸ ਵੇਟ ਕਰ ਰਹੇ ਸੀ ਕਿ ਕਦੋਂ ਇਹ ਪੱਕਣਗੇ ਤੇ ਕਦੋਂ ਆਪਾਂ ਖਾਵਾਂਗੇ। ਤੇ ਪਰ ਜਦੋਂ ਪੱਕੇ ਫਿਰ ਆਪਾਂ ਛੱਡੇ ਨਹੀਂ। ਬਹੁਤ ਵਧੀਆ ਮਤਲਬ ਅੰਗੂਰ ਪੱਕੇ ਹੋਏ ਸੀ ਤੇ ਬਹੁਤ ਮਿੱਠੇ ਸੀ। ਐਰਕਾ ਥੋੜ੍ਹਾ ਫਲ ਘੱਟ ਪਿਆ ਸੀ, ਪਰ ਅਗਲੀ ਵਾਰ ਸ਼ਾਇਦ ਜ਼ਿਆਦਾ ਪਊਗਾ। ਤੇ ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ। ਕੋਸ਼ਿਸ਼ ਕਰਿਆ ਕਰੋ ਫੁੱਲ ਵਾਚ ਕਰਨ ਦੀ, ਹਨਾ, ਵੀਡੀਓ ਫੁੱਲ ਵਾਚ ਕਰਕੇ ਦੇਖਿਆ ਕਰੋ ਜੀ, ਤੇ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਤੇ ਇੱਧਰ ਅੰਗੂਰ ਲੱਗੇ ਹੋਏ ਨੇ, ਆ ਦੇਖੋ, ਤੇ ਪੱਤੇ ਹਿਲ ਰਹੇ ਨੇ, ਹਵਾ ਕਾਫੀ ਆਉਂਦੀ ਆ। ਇੱਧਰ ਮੈਂ ਤੁਹਾਨੂੰ ਦੱਸਿਆ ਨਾ ਲੰਗਾਠਾਂ ਦੇ ਬੂਟੇ ਆ, ਇੱਧਰ ਅਮਰੂਦ ਦਾ ਬੂਟਾ ਹੈ। ਤੇ ਇਹ ਆਪਾਂ ਕੋਈ ਵੀ ਕਚਰਾ ਹੋ ਜਾਂਦਾ ਨਾ ਜਦੋਂ ਜਮ੍ਹਾਂ ਕਚਰਾ ਵਗੈਰਾ, ਪੱਤੇ ਵਗੈਰਾ ਹੋ ਜਾਂਦੇ ਆ, ਤੇ ਆਪਾਂ ਇੱਦਾਂ ਦੇ ਤੋੜਿਆਂ ਦੇ ਵਿੱਚ ਪਾ ਦਿੰਦੇ ਆ, ਕਿਉਂਕਿ ਆਪਾਂ ਨੀਚੇ ਨਹੀਂ ਢੇਰੀ ਲੱਗੀ ਰਹਿ, ਥੱਲੇ ਢੇਰ ਜਿਹਾ ਲੱਗਾ ਰਵੇ ਤੇ ਬੁਰਾ ਜਿਹਾ ਲੱਗਦਾ। ਫਿਰ ਆਪਾਂ ਇਹਦੇ ਵਿੱਚ ਇੱਦਾਂ ਦੇ ਬੋਰਿਆਂ ਦੇ ਵਿੱਚ ਪਾ ਦਿੰਦੇ ਆ ਜਦੋਂ ਵੀ ਹੈ ਨਾ ਕਚਰਾ ਵਗੈਰਾ ਹੋਵੇ। ਉਸ ਤੋਂ ਬਾਅਦ ਆਪਾਂ ਬਾਹਰ ਸੁੱਟ ਕੇ ਆਉਂਦੇ ਆ ਰੋਡ ਦੇ ਉੱਪਰ, ਰੋਡ ਤੋਂ ਮਤਲਬ ਇੱਕ ਸਾਈਡ 'ਤੇ ਸੁੱਟ ਕੇ ਆਉਂਦੇ ਆ। ਫਿਰ ਉੱਥੇ ਅੱਗ ਕਰਕੇ ਫਿਰ ਅੱਗ ਲਗਾ ਦਈਦੀ ਆ। ਅਤੇ ਅੰਬ ਸਾਡੇ ਪਏ ਹੋਏ ਆ, ਪਰ ਹੁਣ ਆਪਾਂ ਹੈ ਨਾ ਅਚਾਰ ਸਾਡੇ ਹੈਗਾ ਸੀ, ਨਹੀਂ ਪਾਇਆ ਆਪਾਂ। ਅਤੇ ਸੋ ਮੌਸਮ ਬੱਦਲ ਗੱਜਣ ਡਿਆ, ਆਵਾਜ਼ ਤੁਹਾਨੂੰ ਸੁਣਾਈ ਦੇਣ ਡਈ ਹੋਊਗੀ ਹੈ ਨਾ। ਤੇ ਕਾਫੀ ਹੋਇਆ ਵਾ ਇੱਧਰ ਦੇਖੋ, ਅੱਜ ਬੱਦਲ ਬਹੁਤ ਹੋਇਆ ਵਾ ਤੇ ਹਵਾ ਹੀ ਚੱਲਦੀ ਪਈ ਹੈ। ਸੋ ਹੁਣ ਆਪਾਂ ਜਾਂਦੇ ਹਾਂ ਅੰਦਰ ਤੇ ਆਟਾ ਗੁੰਨੀਏ ਤੇ ਉਸ ਤੋਂ ਬਾਅਦ ਫੁਲਕੇ ਲਾਵਾਂਗੇ। ਤੇ ਸੋ ਹੁਣ ਆਪਾਂ ਜਾਂਦੇ ਹਾਂ ਘਰ। ਤੇ ਸੋ ਸੋ ਹੁਣ ਆਪਾਂ ਆ ਗਏ ਹਾਂ ਅੰਦਰ ਤੇ ਹੁਣ ਆਪਾਂ ਗੁੰਨਾਂਗੇ ਆਟਾ। ਆਟਾ ਗੁੰਨ ਕੇ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੁਝ। ਸੋ ਇੱਧਰ ਸਟੈਂਡ ਪਿਆ ਸੀ ਤੇ ਕਿਉਂਕਿ ਫਿਰ ਇਕੱਲੇ ਲਈ ਮੁਸ਼ਕਲ ਹੋ ਜਾਂਦਾ ਵੀਡੀਓ ਬਣਾਉਣੀ। ਤੇ ਮੈਂ ਇਹ ਥੋੜ੍ਹਾ ਛੋਟਾ ਵਾ, ਇਹ ਵੈਸੇ ਥੋੜ੍ਹਾ ਹੈ ਨਾ ਵੱਡਾ ਵੀ ਹੋ ਜਾਂਦਾ ਵਾ, ਤੇ ਪਰ ਹਜੇ ਮੈਂ ਇਹਦੇ ਨਾਲ ਹੀ ਮਤਲਬ ਟਾਈਮ ਆਪਣਾ ਕੱਢਣ ਦੀ ਪਈ ਹਾਂ। ਉਸ ਤੋਂ ਬਾਅਦ ਛੋ ਵੱਡੀ ਲੈ ਲਾਂਗੀ। ਤੇ ਬਾਕੀ ਮੈਨੂੰ ਜਿਸ ਵੀ ਭੈਣ ਨੇ ਮਾਈਕ ਵਗੈਰਾ ਲਿਆ ਵਾ ਜਾਂ ਇੱਦਾਂ ਦੇ ਹੈ ਨਾ ਸਟੈਂਡ ਵਗੈਰਾ ਲਏ ਆ, ਮੈਨੂੰ ਜ਼ਰੂਰ ਨੀਚੇ ਮੈਂਸ਼ਨ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿ ਕਿਹੜੀ ਕੰਪਨੀ ਦਾ ਵਧੀਆ ਵਾ ਅਤੇ ਮਾਈਕ ਜਿਹੜੇ ਉਹ ਕਿਹੜੀ ਕੰਪਨੀ ਦੇ ਵਧੀਆ ਵਾ। ਸੋ ਮੈਨੂੰ ਜ਼ਰੂਰ ਉਹਦਾ ਲਿੰਕ ਮੈਂਸ਼ਨ ਕਰ ਦਿਓ ਜੀ, ਜੇ ਕਿਸੇ ਵੀ। ਸੋ ਅੱਜ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਮੈਂ ਗੁੰਨ ਰਹੀ ਸੀ ਆਟਾ ਤੇ ਨਾਲ ਤੁਹਾਡੇ ਨਾਲ ਕਰਦੇ ਹਾਂ ਥੋੜ੍ਹੀਆਂ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਨੇ। ਤੇ ਪਲੀਜ਼ ਸਪੋਰਟ ਜਦੋਂ ਕਰਦੇ ਹੁੰਦੇ ਹੋ ਨਾ, ਤਾਂ ਪਲੀਜ਼ ਦਿਲੋਂ ਕਰਿਆ ਕਰੋ। ਇਹ ਨਾ ਕਿਹਾ ਕਰੋ ਕਿ ਸਾਹਮਣੇ ਕੋਈ ਬੰਦਾ ਹੈ ਨਹੀਂ ਆ ਤੇ ਆਪਾਂ ਹੈ ਨਾ ਸਪੋਰਟ ਨਹੀਂ ਕਰਨੀ। ਸਪੋਰਟ ਜਿੰਨਾ ਟਾਈਮ ਵੀ ਤੁਹਾਡੇ ਕੋਲ ਲੱਗਦਾ, ਸਪੋਰਟ ਕਰਕੇ ਚਲੇ ਜਾਇਆ ਕਰੋ। ਤੇ ਮੈਸੇਜ ਮੈਂ ਹਮੇਸ਼ਾ ਰੀਡ ਕਰਦੀ ਹਾਂ, ਇਹ ਨਾ ਸੋਚੋ ਕਿ ਰੀਡ ਨਹੀਂ ਕਰਦੀ। ਕੱਲ੍ਹ ਵੀ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੇਰੇ ਕੋਲ ਵਲੋਗ ਨਹੀਂ ਸੀ ਪਾਇਆ ਗਿਆ। ਤੇ ਵੈਸੇ ਮੈਂ ਬਣਾਇਆ ਸੀ ਇਹ ਜਿਹੜਾ ਅੱਜ ਵਾਲਾ ਵਲੋਗ, ਮੈਂ ਕੱਲ੍ਹ ਬਣਾਇਆ ਸੀ, ਪਰ ਮੇਰੇ ਕੋਲ ਪਾਇਆ ਨਹੀਂ ਸੀ ਗਿਆ ਤੇ ਐਡੀਟਿੰਗ ਵਗੈਰਾ ਨਹੀਂ ਸੀ ਹੋਈ। ਤੇ ਤੁਹਾਨੂੰ ਪਤਾ ਜਦੋਂ ਸਰੀਰ ਸੈੱਟ ਨਾ ਹੋਵੇ, ਮੈਂ ਕੱਲ੍ਹ ਵੀ ਮਿਊਟ ਲਾਈਵ ਇਸ ਕਰਕੇ ਲਾਈ ਸੀ, ਮੇਰੀ ਤਬੀਅਤ ਠੀਕ ਨਹੀਂ ਸੀ। ਤੇ ਮੈਂ ਜਦੋਂ ਲਾਈਵ ਦੇ ਵਿੱਚ ਆਉਂਦੀ ਹਾਂ ਤੇ ਦੋ ਤਿੰਨ ਘੰਟੇ ਬਹਿ ਕੇ ਮੈਂ ਵੇਸਟ ਜਾਂਦੀ ਹਾਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਕਈ ਵਾਰ, ਤੇ ਫਿਰ ਮੈਨੂੰ ਮਿਊਟ ਕਰਕੇ ਰੱਖਣੀ ਪੈਂਦੀ ਆ ਲਾਈਵ। ਜਦੋਂ ਮੈਂ ਮਿਊਟ ਕਰ ਲੈਂਦੀ ਹਾਂ, ਫਿਰ ਸਾਰੇ ਹੀ ਬਾਅਦ ਵਿੱਚ ਆ ਜਾਂਦੇ ਆ।
ਉਸ ਟਾਈਮ ਫਿਰ ਮੈਨੂੰ ਕੋਈ ਨਾ ਕੋਈ ਘਰ ਦਾ ਕੰਮ ਪੈ ਜਾਂਦਾ ਵਾ। ਇੱਕ ਇਕੱਲੀ ਲੇ ਜਨਾਨੀ ਲਈ ਘਰ ਸਾਂਭਣਾ ਬਹੁਤ ਔਖਾ ਹੋ ਜਾਂਦਾ ਵਾ। ਆਪਣਾ ਬੱਚਾ ਦੇਖਣਾ, ਆਪਣੇ ਘਰ ਪਰਿਵਾਰ ਦਾ ਮੈਂਬਰ ਦੇਖਣਾ, ਰੋਟੀ ਪਾਣੀ ਦਾ ਦੇਖਣਾ, ਹੈ ਨਾ। ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਆਪਾਂ ਡੰਗਰ ਵੱਛੇ ਰੱਖੇ ਹੋਣ ਤਾਂ ਉਹਨਾਂ ਵੱਲ ਵੀ ਸਾਰਾ ਧਿਆਨ ਰੱਖਣਾ ਪੈਂਦਾ ਵਾ, ਹੈ ਨਾ। ਅਤੇ ਇਹ ਚੀਜ਼ਾਂ ਪਲੀਜ਼ ਮਜਬੂਰੀਆਂ ਸਭ ਤੋਂ ਵੱਡੀਆਂ ਮਜਬੂਰੀਆਂ ਹੁੰਦੀਆਂ ਵਾ, ਇਹਨਾਂ ਚੀਜ਼ਾਂ ਨੂੰ ਸਮਝਿਆ ਕਰੋ। ਅਤੇ ਇਹ ਚੈਨਲ ਜਿਹੜਾ ਵਾ ਇਹ ਬੜਾ ਮਤਲਬ ਔਖਾ ਚੱਲਦਾ ਵਾ, ਇਹ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਔਖਾ ਵਾ ਇਹਦੇ ਵਿੱਚ ਸਟਰਗਲ ਕਰਨਾ। ਇਹ ਬੱਚੇ ਪਾਲਣ ਤੋਂ ਵੀ ਸਭ ਤੋਂ ਔਖਾ ਵਾ ਇਹ ਕੰਮ, ਇਹ ਸੌਖਾ ਨਹੀਂ ਹੈਗਾ। ਅਤੇ ਇਹ ਕਈ ਲੋਕ ਹੈ ਨਾ ਸੋ ਕਹਿੰਦੇ ਆ ਕਿ ਚੈਨਲ 'ਤੇ ਕੰਮ ਕਰਦੀਆਂ ਫਿਰਦੀਆਂ ਵਾ, ਇਹਨਾਂ ਨੂੰ ਕੋਈ ਕੰਮ ਨਹੀਂ ਕਾਰ ਨਹੀਂ, ਰੋਟੀ ਟੁੱਕ ਪਕਾ ਲਿਆ ਕਰੋ। ਦੇਖੋ ਰੋਟੀ ਟੁੱਕ ਤਾਂ ਹੈ ਨਾ ਆਪਾਂ ਪਕਾ ਕੇ ਅਤੇ ਫਿਰ ਹੀ ਚੈਨਲ 'ਤੇ ਕੰਮ ਕਰਦੇ ਹਾਂ, ਕੋਈ ਵਿਹਲੇ ਤਾਂ ਹੈ ਨਹੀਂ ਆਪਾਂ, ਲੋਕਾਂ ਵਾਂਗੂ ਟੱਪਦੇ ਤਾਂ ਨਹੀਂ ਨਾ। ਆਪਾਂ ਆਪਣੇ ਕੰਮ ਧੰਦੇ ਕਰਕੇ, ਆਪਣੇ ਬੱਚੇ ਬਾਲ ਬੱਚੇ ਸਾਂਭ ਕੇ ਅਤੇ ਫਿਰ ਆਪਾਂ ਕੰਮ ਕਰਦੇ ਹਾਂ। ਸੋ ਇਹ ਚੀਜ਼ਾਂ ਨੂੰ ਸਮਝਿਆ ਕਰੋ। ਅਤੇ ਜ਼ਿਆਦਾਤਰ ਮੈਂ ਵੇਖਿਆ ਵਾ ਕਿ ਨੱਚਣ ਟੱਪਣ ਵਾਲਿਆਂ ਨੂੰ ਜ਼ਿਆਦਾ ਸਹਿ ਦਿੰਦੇ ਆ, ਅਤੇ ਸਾਡੇ ਵਰਗੇ ਜਿਹੜੇ ਆਹ ਨੋਰਮਲ ਹੁੰਦੇ ਆ, ਘਰ ਦਾ ਕੰਮ ਕਰਦੇ ਆ, ਸਾਰਾ ਕੰਮ ਧੰਦਾ ਕਰਕੇ ਫਿਰ ਆਪਣਾ ਹੈ ਨਾ ਮਿਹਨਤ ਕਰਦੇ ਆ, ਅਤੇ ਉਹਨਾਂ ਦੀ ਕੋਈ ਕਦਰ ਨਹੀਂ ਹੁੰਦੀ। ਅੱਜ ਕੱਲ੍ਹ ਝੂਠ ਬੋਲਣ ਵਾਲਿਆਂ ਦੀ ਜ਼ਿਆਦਾ ਕਦਰ ਹੁੰਦੀ ਹੈ, ਸੱਚ ਦੀ ਕੋਈ ਕਦਰ ਨਹੀਂ ਹੁੰਦੀ। ਅਤੇ ਤਾਂ ਹੀ ਲੋਕ ਹੁਣ ਝੂ ਸੱਚ ਘੱਟ ਬੋਲਦੇ ਆ, ਝੂਠ ਜ਼ਿਆਦਾ ਬੋਲਦੇ ਆ। ਅਤੇ ਇਹੀ ਤਾਂ ਚੀਜ਼ਾਂ ਜਿਹੜੀਆਂ ਵਾ ਇਹ ਲੋਕਾਂ ਦੇ ਸਮਝ 'ਚ ਸਮਝ ਤੋਂ ਬਾਹਰ ਆ। ਅਤੇ ਇੱਥੇ ਮੈਂ ਹੁਣ ਰੋਟੀ ਪਾਣੀ ਇਹਨਾਂ ਨੂੰ ਖਿਲਾ ਕੇ ਅਤੇ ਮੈਂ ਕਿਹਾ ਚਲੋ ਬਰਤਨ ਮੈਂ ਨਾ ਚੁੱਕ ਲੈਂਦੀ ਹਾਂ। ਅਤੇ ਹਰਜੋਤ ਟੀ ਵੀ ਦੇਖਣ ਡਿਆ ਸੀ, ਅਤੇ ਸੋ ਇੱਥੇ ਮੈਂ ਬਰਤਨ ਰੱਖ ਦਿੱਤੇ ਅਤੇ ਇੱਕ ਸਾਈਡ 'ਤੇ ਹੁਣ ਮੈਂ ਦੁੱਧ ਗਰਮ ਕਰੂੰਗੀ। ਦੁੱਧ ਗਰਮ ਕਰਕੇ ਉਸ ਤੋਂ ਬਾਅਦ ਮੈਂ ਫਿਰ ਖੱਟਾ ਲਾਊਂਗੀ ਦੁੱਧ ਨੂੰ। ਅਤੇ ਕਿਉਂਕਿ ਮੈਨੂੰ ਕਈ ਵਾਰ ਯਾਦ ਭੁੱਲ ਜਾਂਦਾ ਵਾ, ਜਦੋਂ ਸ਼ਾਮ ਨੂੰ ਹੈ ਨਾ ਥੱਕੇ ਹਾਰੇ ਆਪਾਂ ਲੰਮੇ ਪੈ ਜਾਂਦੇ ਹਾਂ ਅਤੇ ਫਿਰ ਉਹ ਯਾਦ ਭੁੱਲ ਜਾਂਦਾ ਵਾ, ਕਿਉਂਕਿ ਸਾਰਾ ਦਿਨ ਫੋਨ 'ਤੇ ਵੀ ਕੰਮ ਕਰਨਾ, ਭੈਣਾਂ ਨੂੰ ਵੀ ਐਡੀਟਿੰਗ, ਭੈਣਾਂ ਦੇ ਲਾਈਵ 'ਚ ਵੀ ਜਾਣਾ ਹੁੰਦਾ ਅਤੇ ਕਾਫੀ ਕੰਮ ਪੈ ਜਾਂਦਾ ਸਾਨੂੰ। ਅਤੇ ਮੇਰੇ ਕੋਲੋਂ ਕਾਫੀ ਆ ਜਿਹੜੇ ਮੈਂ ਰਿਸ਼ਤਿਆਂ ਦੇ ਰਿਸ਼ਤੇਦਾਰਾਂ ਕੋਲੋਂ ਨਹੀਂ ਗਈਆਂ। ਹੁਣ ਵੀ ਜੋਤ ਨੂੰ ਛੁੱਟੀਆਂ ਸੀ, ਪਰ ਮੈਂ ਨਹੀਂ ਜਾ ਜਾਇਆ ਜਾਣਾ ਮੇਰੇ ਕੋਲੋਂ, ਕਿਉਂਕਿ ਮੇਰਾ ਕਾਫੀ ਆਪਣਾ ਚੈਨਲ ਦਾ ਕੰਮ ਰੁਕਦਾ, ਇਸ ਕਰਕੇ ਆਪਾਂ ਆਪਣੇ ਹੈ ਨਾ ਕੰਮ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਅਤੇ ਸੋ ਇੱਥੇ ਮੈਂ ਮਸਾਲਾ ਸੁੱਕਣਾ ਸੁੱਕਣੇ ਪਾਇਆ ਸੀ ਅਤੇ ਮੈਂ ਹੁਣ ਬਾਹਰ ਪਾਇਆ ਸੀ, ਮੈਂ ਅੰਦਰ ਲੈਣ ਦਿੱਤਾ, ਇਹ ਪੌੜੀਆਂ 'ਤੇ ਰੱਖ ਦਿੱਤਾ। ਅਤੇ ਇੱਥੇ ਇੱਥੇ ਮੈਂ ਦੇਖ ਰਹੀ ਸੀ ਕਿ ਬਾਹਰ ਕਾਫੀ ਅੰਧੇਰਾ ਹੋ ਗਿਆ ਵਾ, ਛੇ ਕੁ ਵਜੇ ਦਾ ਟਾਈਮ ਹੋ ਗਿਆ ਸੀ ਅਤੇ ਸੋ ਸਾਢੇ ਕੁ ਛੇ ਦਾ ਹੋ ਗਿਆ ਸੀ। ਇੱਥੇ ਕੱਪੜੇ ਸੀ ਅਤੇ ਮੈਂ ਸੋਚਿਆ ਕਿ ਤੈਅ ਲਗਾਉਣੇ ਆ, ਅਤੇ ਮੈਂ ਕਿਹਾ ਚਲੋ ਮੈਂ ਬਾਅਦ 'ਚ ਲਗਾਉਂਦੀ ਹਾਂ, ਮੈਂ ਤਾਂ ਥੱਕ ਗਈ ਹਾਂ। ਅਤੇ ਹੁਣ ਮੈਂ ਬਸ ਰੋਟੀ ਖਾ ਕੇ ਅਤੇ ਲੰਮੇ ਪੈਣਾ ਆਪਾਂ। ਅਤੇ ਸੋ ਹੁਣ ਇੱਧਰ ਤੁਸੀਂ ਦੇਖੋ, ਕ ਭਾਂਡੇ ਵੀ ਮੇਰੇ ਧੋਣ ਵਾਲੇ ਆ, ਇਹ ਵੀ ਆਪਾਂ ਵਾਸ਼ ਕਰਕੇ ਉਸ ਤੋਂ ਬਾਅਦ ਹੀ ਹੈ ਨਾ ਧੋਵਾਂਗੇ। ਅਤੇ ਸੋ ਹੁਣ ਆਪਾਂ ਦੁੱਧ ਗਰਮ ਕੀਤਾ ਹੈ ਅਤੇ ਦੁੱਧ ਗਰਮ ਕਰਨ ਤੋਂ ਬਾਅਦ 'ਚ ਵਿੱਚ ਆਪਾਂ ਲਾਵਾਂਗੇ ਖੱਟਾ। ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਿੱਥੇ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਿਓ, ਲਾਈਕ ਕਰ ਦਿਓ। ਅਤੇ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਸੋਹਣੀ ਜੀ ਵਧੀਆ ਜੀ ਨੈਕਸਟ ਵੀਡੀਓ ਦੇ ਨਾਲ ਜੀ। ਸੋ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਜੇ ਸਾਡੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। Bye bye.